ਤੇ ਵੱਧ ਚੜ੍ਹ ਕੇ ਆਪ ਜੀ ਦੇ ਕਮਿਸ਼ਨਰ ਸਿੰਘਾਂ ਨੂੰ ਮਾਇਆ ਜਿਹੜੀ ਹੈ ਉਹ ਭੇਟ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਗੁਰੂ ਪਾਤਸ਼ਾਹ ਦੀ ਸਿਫਤ ਦੇ ਵਿੱਚ, ਗੁਰੂ ਪਾਤਸ਼ਾਹ ਦੇ ਜੀਵਨ ਦੇ ਵਿੱਚੋਂ ਕਵਿਤਾ ਜਿਹੜੀ ਹੈ ਉਹ ਆਪ ਜੀ ਦੇ ਚਰਨਾਂ ਦੇ ਵਿੱਚ ਰੱਖੀ ਜਾਵੇਗੀ, ਕਿਉਂਕਿ ਫਿਰ ਵਧੀਆ ਪੜਾਅ ਖੁੱਲੀ ਜਗ੍ਹਾ ਮੇਰਾ ਖਿਆਲ ਆ ਚੱਲੀ ਹੈ ਇਸ ਜਗ੍ਹਾ ਦੇ ਉੱਪਰ। ਚੱਲ ਮੈਂ ਹੋਰ ਸਤਿਕਾਰਯੋਗ ਗੁਰੂ ਕੀ ਸੰਗਤ ਵੱਲੋਂ ਜਥੇ ਨੂੰ ਮਾਇਆ ਹਾਜ਼ਰ ਹੋਈ ਹੈ, ਸਤਿਗੁਰ ਪਾਤਸ਼ਾਹ ਕਿਰਪਾ ਕਰਨ, ਆਨੰਦ ਕਰਨ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ STAR DAILY PUNJAB NEWS ਤੇ ਮੈਂ ਹਾਂ ਪੱਤਰਕਾਰ ਨਿਰਮਲ ਸਿੰਘ ਤੇ ਤੁਹਾਨੂੰ ਦਿਖਾਉਂਦੇ ਆ ਕਿ ਪਿੰਡ ਸਨਈਆ ਤੋਂ ਨਗਰ ਕੀਰਤਨ ਜੋ ਚੱਲ ਕੇ ਇਸ ਗ੍ਰਹਿ ਵਿਖੇ ਪਹੁੰਚਿਆ ਹੈ। ਤੋਂ ਆਪਣੇ ਪਿੰਡ ਦੇ ਸਨਈਆ ਦੇ ਅਹ, ਗ੍ਰੰਥੀ ਸਾਹਿਬਾਂ ਨਾਲ ਗੱਲਬਾਤ ਕਰ ਲੈਂਦੇ ਆ ਤੇ ਪੁੱਛ ਲੈਂਦੇ ਆ ਕਿ ਇਹ ਨਗਰ ਕੀਰਤਨ ਕਿੰਨੀ ਦੇਰ ਤੋਂ ਚੱਲ ਰਿਹਾ ਹੈ। ਹਾਂਜੀ ਦੱਸੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਮਨਜੀਤ ਸਿੰਘ ਹੈ। ਮੈਂ ਬਤੌਰ ਦਸ ਸਾਲ ਤੋਂ ਨਗਰ ਸਨਈ ਦੇ ਵਿੱਚ ਗ੍ਰੰਥੀ ਸਿੰਘ ਦੇ ਗ੍ਰੰਥੀ ਸਿੰਘ ਦੀ ਸੇਵਾ ਨਿਭਾ ਰਿਹਾ। ਇਹ ਨਗਰ ਤੇ ਕੀਰਤਨ ਤਕਰੀਬਨ ਨੌਂ ਸਾਲ ਤੋਂ ਦਾਸ ਨੂੰ ਸੇਵਾ ਸਤਿਗੁਰੂ ਸੱਚੇ ਪਾਤਸ਼ਾਹ ਨੇ ਲਾਈ ਸੀ। ਪਹਿਲਾਂ ਨਹੀਂ ਸੀ ਨਿਕਲਦਾ, ਨੌਂ ਸਾਲ ਤੋਂ ਇਹ ਨਗਰ ਕੀਰਤਨ ਦੀ ਆਰੰਭਤਾ ਹੋਈ ਹੈ। ਜਿਹੜਾ ਇਹ ਨਗਰ ਕੀਰਤਨ ਮਹਾਨ ਨਗਰ ਕੀਰਤਨ ਨਗਰ ਦੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਹਰ ਸਾਲ ਦੀ ਤਰ੍ਹਾਂ ਦੋ ਜਨਵਰੀ ਨੂੰ ਨਗਰ ਸਨਈਏ ਦੇ ਵਿੱਚੋਂ ਪੰਜ ਪਿਆਰੇ ਪੰਜ ਸਿਤਾਰਿਆਂ ਦੀ ਅਗਵਾਈ ਹੇਠ ਧੰਨ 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 ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਇਹ ਨਗਰ ਕੀਰਤਨ ਸਨਈਏ ਤੋਂ ਆਰੰਭ ਹੋ ਕੇ ਵੱਖ-ਵੱਖ ਨਗਰਾਂ ਦੇ ਵਿੱਚੋਂ ਪਿੰਡ ਮੂਲਿਆਂਵਾਲ, ਸੋਢੀਆਣਾ, ਪਿੰਡ ਧੌਲਪੁਰ ਤੋਂ ਹੁੰਦਾ ਹੋਇਆ, ਹਵੇਲੀਆਂ ਤੋਂ ਹੁੰਦਾ ਹੋਇਆ, ਨਗਰ ਰਿਖੀਏ, ਨਗਰ ਤਲਵੰਡੀ ਲਾਲ ਸਿੰਘ ਤੋਂ ਹੋ ਕੇ ਸ਼ਾਮ ਨੂੰ ਇਹ ਸਮੇਂ ਸਿਰ ਜਿਹੜਾ ਨਗਰ ਕੀਰਤਨ ਹੈ ਪਿੰਡ ਸਨਈਏ ਵਿਖੇ ਸਮਾਪਤ ਹੁੰਦਾ ਹੈ। ਬਹੁਤ ਜ਼ਿਆਦਾ ਸਹਿਯੋਗ ਹੈ। ਸਤਿਗੁਰੂ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਅਰਦਾਸ ਬੇਨਤੀ ਹੈ ਕਿ ਨਗਰ ਕੀਰਤਨ ਇਸੇ ਤਰ੍ਹਾਂ ਹੀ ਹਰ ਸਾਲ ਦੀ ਤਰ੍ਹਾਂ ਨਗਰ ਦੀਆਂ ਸੰਗਤਾਂ ਚੜ੍ਹਦੀ ਕਲਾ ਦੇ ਵਿੱਚ ਮਨਾਉਣ ਤੇ ਧੰਨ ਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਦੇ ਮਹਾਰਾਜ ਦੇ ਪ੍ਰਕਾਸ਼ ਪੁਰਬ ਦਿਹਾੜੇ ਦੀਆਂ ਸਰਬੱਤ ਸੰਗਤਾਂ ਵੱਧ ਚੜ੍ਹ ਕੇ ਖੁਸ਼ੀਆਂ ਪ੍ਰਾਪਤ ਕਰਨ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਿੰਡ ਤਲਵੰਡੀ ਦੇ ਅਸੀਂ ਪਹੁੰਚ ਚੁੱਕੇ ਹਾਂ ਤੇ ਉੱਥੋਂ ਦੇ ਗ੍ਰੰਥੀ ਸਾਹਿਬਾਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ ਤੇ ਕੀ ਸੁਨੇਹਾ ਉਹਨਾਂ ਦਾ ਤੇ ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਭਾਈ ਜਗਰਾਜ ਸਿੰਘ ਖਾਲਸਾ, ਪਿੰਡ ਤਲਵੰਡੀ ਲਾਲ ਸਿੰਘ, ਜੋਤੀ ਸਰੂਪ ਗੁਰਦੁਆਰਾ ਸਾਹਿਬ ਤੋਂ ਮੈਂ ਗ੍ਰੰਥੀ ਸਿੰਘ ਸੇਵਾ ਨਿਭਾ ਰਹੇ ਹਾਂ। ਸੋ ਧੰਨਵਾਦ ਹੈ ਜੀ ਆਈਆਂ ਸੰਗਤਾਂ ਨੂੰ। ਸੋਲਾਂ ਸੌ ਛਿਆਹਠ ਸੰਨ ਵਿੱਚ ਮਾਤਾ ਗੁਜਰ ਕੌਰ ਦੇ ਘਰ ਵਿਖੇ ਮਾਤਾ ਜੀ ਦੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜਨਮ ਲਿਆ। ਸੋ ਇਹਨਾਂ ਖੁਸ਼ੀ ਦੇ ਵਿੱਚ ਹਰ ਸਾਲ ਨਗਰ ਕੀਰਤਨ ਪਿੰਡ ਮੂਲੇ ਸਨਈਏ ਤੋਂ ਜਿਹੜਾ ਵਾ ਉਹ ਆਪਣੇ ਨਗਰ ਤਲਵੰਡੀ ਲਾਲ ਸਿੰਘ ਦੇ ਵਿੱਚ ਆਉਂਦਾ ਹੈ। ਸਾਰੇ ਪ੍ਰਬੰਧਕ ਕਮੇਟੀ ਜਨ, ਸਾਰਾ ਨਗਰ ਉਹਨਾਂ ਦੇ ਆਉਣ ਦੀ ਖੁਸ਼ੀ ਦੇ ਵਿੱਚ ਹਰ ਸਾਲ ਇੱਥੇ ਲੰਗਰ ਤੇ ਮਹਾਰਾਜ ਦੇ ਉਹਨਾਂ ਜੀ ਭਗਤ ਕਰਦਾ ਆ। ਸੋ ਸਾਰੀ ਸੰਗਤ ਨੂੰ ਤਲਵੰਡੀ ਲਾਲ ਸਿੰਘ ਵੱਲੋਂ ਸਾਰੀ ਸੰਗਤ ਨੂੰ ਲੱਖ ਲੱਖ ਵਧਾਈ ਹੋਵੇ। ਸੋ ਮਹਾਰਾਜ ਇਸੇ ਤਰ੍ਹਾਂ ਸਾਡੇ ਪ੍ਰੇਮ ਪਿਆਰ ਬਣਾਈ ਚਾਰਾ ਬਣਾ ਕੇ ਰੱਖਣ। ਮੈਂ ਇਹ ਸੰਦੇਸ਼ ਦੇਵਾਂ ਕਿ ਪੀਓ ਪਾਹੁਲ ਖੰਡੇ ਧਾਰ, ਹੋਏ ਜਨਮ ਸੁਹੇਲਾ, ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰਚੇਲਾ। ਤੇ ਸਾਨੂੰ ਅੰਮ੍ਰਿਤ ਛਕ ਕੇ ਗੁਰੂ ਵਾਲਾ ਬਣਨਾ ਚਾਹੀਦਾ, ਇਹਨੂੰ ਗੁਰੇ ਨਹੀਂ ਜਾਣਾ ਚਾਹੀਦਾ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।